ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਤੁਹਾਨੂੰ ਆਪਾਂ ਜਾਣਕਾਰੀ ਦੇਵਾਂਗੇ ਫੀਡ ਦੇ ਬਾਰੇ। ਅਸੀਸ ਕੰਪਨੀ ਦੀ ਜਿਹੜੀ Transition ਫੀਡ ਆਉਂਦੀ ਹੈਗੀ, ਅੱਜ ਤੁਹਾਨੂੰ ਆਪਾਂ ਉਹਦੇ ਬਾਰੇ ਜਾਣਕਾਰੀ ਦੇਵਾਂਗੇ। ਕਿੰਨੇ ਦੀ ਆਉਂਦੀ ਆ, ਕਿਹੋ ਜਿਹੀ ਪੈਕਿੰਗ ਆ, ਕੀ ਇਹਦੇ ਫਾਇਦੇ ਆ, ਕਦੋਂ ਪਾਉਣੀ ਹੈਗੀ, ਉਹ ਸਾਰੀ ਡਿਟੇਲ ਦੇ ਵਿੱਚ ਜਾਣਕਾਰੀ ਦੇਵਾਂਗੇ। ਸਭ ਤੋਂ ਪਹਿਲਾਂ ਰਿਕੁਐਸਟ ਆ, ਜਿਹੜੇ ਭਰਾ ਨਵੇਂ ਆਏ ਆ ਉਹ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ, ਤਾਂ ਕਿ ਤੁਹਾਨੂੰ ਹਰੇਕ ਵੀਡੀਓ ਦਾ, ਕੋਈ ਨਵੀਂ ਵੀਡੀਓ ਅਪਲੋਡ ਹੁੰਦੀ ਆ, ਉਹਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਤੇ ਆਪਾਂ ਇਦਾਂ ਦੀਆਂ ਜਾਣਕਾਰੀ ਵਾਲੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ ਤੇ ਸਪੈਸ਼ਲ ਆਪਾਂ ਮੰਡੀਆਂ ਦੀਆਂ ਵੀਡੀਓ ਪਾਉਂਦੇ ਹੁੰਦੇ ਹਾਂ ਅੱਗੇ, ਪਸ਼ੂ ਮੰਡੀਆਂ ਦੀਆਂ। ਤੇ 2-2.5 ਮਹੀਨੇ ਹੋ ਗਏ ਆਪਾਂ ਮੰਡੀਆਂ ਬੰਦ ਕਰੀਆਂ ਹੋਈਆਂ, ਕਿਉਂਕਿ ਬਿਮਾਰੀ ਚੱਲ ਰਹੀ ਹੈ ਪਸ਼ੂਆਂ ਦੇ ਵਿੱਚ, ਮੂੰਹ ਖੁਰ ਦੀ ਤੇ ਗਲ ਘੋਟੂ ਦੀ। ਇਹ ਲਾਗ ਦੀ ਬਿਮਾਰੀ ਹੈਗੀ ਤੇ ਇਹ ਇੱਕ ਦੂਜੇ ਪਸ਼ੂਆਂ ਤੋਂ ਬੰਦਿਆਂ ਤਾਈਂ ਵੀ, ਇਹ ਬੰਦਿਆਂ ਤੋਂ ਵੀ ਪੈਰਾਂ ਰਾਹੀਂ ਘਰੇ ਆ ਜਾਂਦੀ ਹੈਗੀ। ਤੇ ਇਸੇ ਲਈ ਆਪਣੇ ਵੀ ਪਸ਼ੂ ਰੱਖੇ ਹੋਏ ਆ, ਤਾਂ ਕਰਕੇ ਆਪਾਂ ਪਸ਼ੂ ਮੰਡੀਆਂ ਓਨਾ ਟਾਈਮ ਬੰਦ ਕਰੀਆਂ ਜਿੰਨਾ ਟਾਈਮ ਇਹ ਬਿਮਾਰੀ ਚੱਲ ਰਹੀ ਹੈਗੀ। ਜਦੋਂ ਇਹ ਬਿਮਾਰੀ ਠੀਕ ਹੋ ਗਈ, ਜਮਾਂ ਖਤਮ ਹੋ ਗਈ, ਉਸ ਤੋਂ ਬਾਅਦ ਫੇਰ ਆਪਾਂ ਘਰਾਂ 'ਚੋਂ ਵੀ ਵੀਡੀਓ ਬਣਾਉਣੀਆਂ ਸ਼ੁਰੂ ਕਰ ਦਾਂਗੇ ਤੇ ਮੰਡੀਆਂ ਵੀ ਕਵਰ ਕਰਨੀਆਂ ਸ਼ੁਰੂ ਕਰ ਦਾਂਗੇ। ਓਨਾ ਟਾਈਮ ਆਪਾਂ ਬੰਦ ਕਰੀਆਂ ਵੀਆਂ ਵੀਡੀਓ ਮੰਡੀਆਂ ਦੀਆਂ, ਤਾਂ ਕਰਕੇ ਆਪਾਂ ਨਹੀਂ ਜਾ ਰਹੇ। ਤੇ ਚਲੋ ਸੋਚਿਆ, ਕਾਫੀ ਟਾਈਮ ਹੋ ਗਿਆ ਸੀ ਵੀਡੀਓ ਪਾਈ ਨੂੰ, ਵੀ ਚਲੋ ਆਪਾਂ Transition ਫੀਡ ਤੇ ਇੱਕ ਵੀਡੀਓ ਬਣਾ ਕੇ ਤੁਹਾਨੂੰ ਦਿਖਾਉਂਦੇ ਆਂਗੇ। ਸਾਹਮਣੇ ਤੁਸੀਂ ਅਸੀਸ ਕੰਪਨੀ ਦੀ ਟਰਾਂਜ਼ਿਟ ਪਲੱਸ ਦੇਖ ਸਕਦੇ ਹੋ, ਇਹ ਸੂਣ ਵਾਲੇ ਪਸ਼ੂ ਨੂੰ ਪੈਂਦੀ ਹੈਗੀ। ਤੇ ਜਿਵੇਂ ਤੁਸੀਂ ਦੇਖ ਸਕਦੇ ਹੋ, ਪਹਿਲਾਂ ਆਪਾਂ ਕਾਰਗਲ ਕੰਪਨੀ ਦੀਆਂ, ਜਾਣੀ ਕਿ ਜ਼ਿਆਦਾਤਰ ਕਾਰਗਲ ਕੰਪਨੀ ਦੀਆਂ ਹੀ ਆਪਾਂ ਵਰਤਦੇ ਹਾਂ। ਚਲੋ ਸੋਚਿਆ ਅਸੀਸ ਦੀ ਵੀ ਵਰਤ ਕੇ ਵੇਖਾਂਗੇ ਤੇ ਵੀ ਇਹਦਾ ਕੀ ਰਿਜ਼ਲਟ ਆਉਂਦਾ। ਇਹ ਵੀ ਬਹੁਤ ਵਧੀਆ ਕੰਪਨੀ ਆ। ਇਸ ਵਾਰ ਸੋਚਿਆ ਚਲੋ ਆਪਾਂ ਇਹ ਵਰਤ ਕੇ ਵੇਖਦੇ ਹਾਂ, ਝੋਟੀ ਸੂਣ ਵਾਲੀ ਆਪਣੀ, ਤੇ ਉਹਨੂੰ ਆਪਾਂ ਪਾਉਣੀ ਆ ਇਹ। ਤੁਸੀਂ ਦੇਖ ਸਕਦੇ ਹੋ ਉੱਤੇ ਲਿਖਿਆ ਵਾ ਹਿੰਦੀ ਦੇ ਵਿੱਚ ਅਸੀਸ ਸੰਪੂਰਨ ਪਸ਼ੂ ਆਹਾਰ, ਟਰਾਂਜ਼ਿਟ ਪਲੱਸ ਹੈ ਇਹਦਾ ਨਾਂ, ਦੂਜੀ ਹੁੰਦੀ ਹੈ Transition. ਤੇ ਥੱਲੇ ਤੁਸੀਂ ਦੇਖ ਸਕਦੇ ਹੋ ਹਿੰਦੀ 'ਚ ਲਿਖਿਆ, ब्यांत के समय के लिए खास तैयार किया गया पशु आहार। ਮਤਲਬ ਕਿ ਇਹ ਸੂਣ ਵਾਲੇ ਪਸ਼ੂ ਨੂੰ ਪੈਂਦੀ ਹੈਗੀ ਸੂਣ ਦੇ ਟਾਈਮ ਤੇ, ਤੇ ਇਹ ਮਤਲਬ ਕਿ ਸਾਰੀਆਂ ਘਾਟਾਂ ਪੂਰੀਆਂ ਕਰਦੀ ਹੈਗੀ, ਤਾਂ ਕਰਕੇ ਆਪਾਂ ਪਾਉਂਦੇ ਹਾਂ। ਤੇ ਬਾਕੀ ਇਹਦੇ ਬਾਰੇ ਤੁਹਾਨੂੰ ਆਪਾਂ ਜਾਣਕਾਰੀ ਦਿੰਦੇ ਆਂਗੇ ਸਾਰੀ। ਤੁਸੀਂ ਪੈਕਿੰਗ ਦੇਖ ਸਕਦੇ ਹੋ, 50 ਕਿਲੋ ਦੀ ਪੈਕਿੰਗ ਆ ਇਹ, ਤੇ ਇਸ ਤਰ੍ਹਾਂ ਦੀ ਪੈਕਿੰਗ ਆ ਤੁਹਾਨੂੰ ਸਾਹਮਣੇ ਦਿਸਦੀ ਹੋਣੀ ਹੈਗੀ। ਬਾਕੀ ਇੱਧਰ ਤੁਸੀਂ ਬੋਰੀ ਦਾ ਦੂਜਾ ਪਾਸਾ ਦੇਖ ਸਕਦੇ ਹੋ।
ਇਹਦੇ ਉੱਤੇ ਸਾਰਾ ਕੁਝ ਲਿਖਿਆ ਵਾ ਗਾ, ਜਿਵੇਂ ਕਿ ਤੁਹਾਨੂੰ ਆਪਾਂ ਸਾਰਾ ਰੀਡ ਕਰਵਾ ਦਿੰਦੇ ਆ। ਅਸੀਸ ਟ੍ਰਾਂਜਿਟ ਪਲੱਸ ਫੀਡ ਪਸ਼ੂ ਆਹਾਰ, ਇਹ ਸੂਣ ਤੋਂ ਲਿਖਿਆ ਵਾ, ਜਿਵੇਂ ਸੂਣ ਦੇ ਸਮੇਂ ਇਹ ਪਾਈ ਜਾਂਦੀ ਹੈਗੀ, 15 ਦਿਨ ਪਹਿਲਾਂ ਇਹ ਪਾਉਣੀ ਆ ਦਿਨ ਪੂਰੇ ਹੋਣ ਤੋਂ। ਤੇ ਕਾਰਗਲ ਯਾਨੀ ਕਿ 21-22 ਦਿਨ ਪਹਿਲਾਂ ਪਾਉਣੀ ਹੁੰਦੀ ਆ। ਇਹਦਾ ਥੋੜ੍ਹਾ ਜਿਹਾ ਅੱਡ ਪ੍ਰੋਸੀਜਰ ਆ। ਇਹ ਸੂਣ ਤੋਂ 15 ਦਿਨ ਪਹਿਲਾਂ ਪਾਉਣੀ ਆ ਤੇ 45 ਦਿਨ ਬਾਅਦ ਤੱਕ ਇਹ ਖਵਾਈ ਜਾ ਸਕਦੀ ਹੈਗੀ। ਤੇ ਜਿਹੜੇ ਇਹਦੇ ਫਾਇਦੇ ਆ, ਫਾਇਦੇ ਵੀ ਇਹਦੇ ਉੱਤੇ ਹੀ ਲਿਖੇ ਹੋਏ ਹੈਗੇ, ਜਿਵੇਂ ਕਿ ਪਸ਼ੂ ਲਿੱਸਾ ਹੋਣਾ, ਤੇ ਇਹ ਪਸ਼ੂ ਨੂੰ ਮਤਲਬ ਤਕੜਾ ਕਰਦਾ ਗਾ, ਰਾਜੀ ਕਰਦੀ ਹੈਗੀ। ਜਿਵੇਂ ਜੇਰ ਪੈਣ ਦੀ ਦਿੱਕਤ ਆਉਂਦੀ ਹੈ ਸੂਣ ਵੇਲੇ, ਤੇ ਜੇਰ ਦੀ ਦਿੱਕਤ ਨਹੀਂ ਪੈਂਦੀ ਗੀ, ਜੇਰ ਸਹੀ ਪਊਗੀ ਤੇ ਪਸ਼ੂ ਨੂੰ ਮਤਲਬ ਤਕੜਾ ਕਰੂਗੀ, ਰਾਜੀ ਕਰੂਗੀ। ਤੇ ਉਸ ਤੋਂ ਬਾਅਦ ਹੀਟ ਵਿੱਚ ਨਾ ਆਉਣ ਦੀ ਵੀ ਪ੍ਰੋਬਲਮ ਬਹੁਤ ਵੱਡੀ ਹੈਗੀ ਸੂਣ ਤੋਂ ਬਾਅਦ ਪਸ਼ੂਆਂ ਦੀ, ਤੇ ਇਹ ਹੀਟ ਦੇ ਵਿੱਚ ਵੀ ਲਿਆਉਂਦੀ ਹੈਗੀ। ਲਿੱਸਾਪਣ ਦੂਰ ਕਰਦੀ ਆ, ਤਾਕਤ ਲਿਆਉਂਦੀ ਆ, ਤੇ ਜੇਰ ਪੈਣ ਦੀ ਸਮੱਸਿਆ ਨੂੰ ਦੂਰ ਕਰਦੀ ਆ, ਤੇ ਸਮੇਂ 'ਤੇ ਪਸ਼ੂ ਹੀਟ ਦੇ ਵਿੱਚ ਆਉਂਦਾ ਗਾ। ਤੇ ਹੋਰ ਵੀ ਕਈ ਪ੍ਰੋਬਲਮਾਂ ਹੁੰਦੀਆਂ ਗਾ ਪਸ਼ੂ ਨੂੰ ਸੂਣ ਤੋਂ ਬਾਅਦ, ਉਹ ਸਾਰੀਆਂ ਸਮੱਸਿਆਵਾਂ ਨੂੰ ਇਹ ਦੂਰ ਕਰਦੀ ਹੈਗੀ। ਤੇ ਅਡਰ ਵੀ ਚੰਗਾ ਬਣਾਉਂਦੀ ਆ ਤੇ ਦੁੱਧ ਵੀ ਪਸ਼ੂ ਚੰਗਾ ਦਿੰਦਾ। ਤੇ ਕਿਉਂਕਿ ਇਹਦੇ ਵਿੱਚ ਵਧੀਆ ਪ੍ਰੋਟੀਨ, ਫੈਟ, ਖਣਿਜ, ਵਿਟਾਮਿਨ, ਖਾਸ ਸਪਲੀਮੈਂਟ ਇਹਦੇ ਵਿੱਚ ਪਾਏ ਹੁੰਦੇ ਹੈਗੇ, ਤੇ ਜਿਨ੍ਹਾਂ ਦੀ ਕਿ ਪਸ਼ੂਆਂ ਨੂੰ ਲੋੜ ਹੁੰਦੀ ਆ, ਉਹ ਸਾਰੇ ਤੱਤ ਇਹਦੇ ਵਿੱਚ ਮਿਲ ਜਾਂਦੇ ਹੈਗੇ। ਇਹ ਫੀਡ ਤੁਹਾਨੂੰ ਪਤਾ ਹੀ ਆ ਕਿ ਪਸ਼ੂ ਨੂੰ ਸਿਹਤਮੰਦ ਰੱਖਦੀ ਆ ਪੂਰਾ ਵਧੀਆ, ਯਾਨੀ ਕਿ ਸਿਹਤਮੰਦ ਪਸ਼ੂ ਰਹਿੰਦਾ ਗਾ, ਕੋਈ ਪ੍ਰੋਬਲਮ ਨਹੀਂ ਆਉਂਦੀ ਸੂਏ ਵੇਲੇ। ਜੇ ਆਪਾਂ ਇਹ ਫੀਡ ਪਾਈ ਹੋਊਗੀ, ਵੱਧ ਤੋਂ ਵੱਧ ਆਪਾਂ ਦੁੱਧ ਲੈ ਸਕਦੇ ਹਾਂ ਪਸ਼ੂ ਤੋਂ। ਜੇ ਇਹ ਫੀਡ ਆਪਾਂ ਪਾਈ ਹੋਊਗੀ, ਜਲਦੀ ਪਸ਼ੂ ਹੀਟ ਦੇ ਵਿੱਚ ਵੀ ਆਊਗਾ, ਗਰਭ ਧਾਰਨ ਵੀ ਕਰੂਗਾ। ਤੇ ਬਹੁਤ ਵਧੀਆ ਫੀਡ ਹੈਗੀ ਇਹ, ਤੇ ਆਪਾਂ ਇਹ ਫੀਡ ਵੀ ਇਸ ਵਾਰ ਵਰਤ ਕੇ ਵੇਖਦੇ ਆਂਗੇ, ਤੇ ਫਿਰ ਜੋ ਵੀ ਰਿਜ਼ਲਟ ਹੋਊਗਾ ਉਹ ਤੁਹਾਡੇ ਨਾਲ ਆਪਾਂ ਸਾਂਝਾ ਕਰਾਂਗੇ। ਤੇ ਜਾਣਕਾਰੀ ਕਿਵੇਂ ਦੀ ਲੱਗੀ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਤੇ ਇਸ ਤੋਂ ਬਾਅਦ ਆਪਾਂ ਜਿਹੜੀ ਕਾਰਗਲ ਦੀ ਡੇਅਰੀ ਪ੍ਰੋਟੀਨ ਫੀਡ ਹੈਗੀ, ਉਹਦੇ ਉੱਤੇ ਵੀ ਆਪਾਂ ਵੀਡੀਓ ਲੈ ਕੇ ਆਵਾਂਗੇ, ਤੇ ਉਸ ਤੋਂ ਬਾਅਦ ਲੈ ਕੇ ਆਵਾਂਗੇ ਆਪਾਂ ਹੀਫਰ ਡਰਾਈ ਦੇ ਉੱਤੇ। ਦੂਜੀਆਂ ਫੀਡਾਂ ਦੇ ਉੱਤੇ ਆਪਣੀਆਂ ਵੀਡੀਓ ਆਈਆਂ ਵਾਂ, ਆਪਣੇ ਤੁਸੀਂ ਚੈਨਲ 'ਤੇ ਜਾ ਕੇ ਦੇਖ ਸਕਦੇ ਹੋ। ਇਹ ਰਹਿ ਗਈਆਂ ਸੀਗੀਆਂ, ਇਹਨਾਂ ਦੀ ਵੀ ਵੀਡੀਓ ਆਪਾਂ ਜਲਦ ਲੈ ਕੇ ਆਵਾਂਗੇ। ਇਸ ਫੀਡ ਦੇ ਫਾਇਦੇ ਬਹੁਤ ਹੈਗੇ। 50 ਕਿੱਲੋ ਦੀ ਪੈਕਿੰਗ ਹੁੰਦੀ ਆ, ਜਿਵੇਂ ਕਿ ਤੁਹਾਨੂੰ ਪਤਾ ਹੀ ਆ ਸਭ ਨੂੰ। ਤੇ ਜੋ ਇਹਦਾ ਰੇਟ ਆ ਉਹ ਇਲਾਕਿਆਂ ਦੇ ਹਿਸਾਬ ਨਾਲ ਵੱਧਦਾ ਘਟਦਾ ਰਹਿੰਦਾ ਹੁੰਦਾ ਗਾ।
ਆਪਾਂ ਇਹ ਲਿਆਂਦੀ ਸੀਗੀ 2240 ਰੁਪਈਆਂ ਦੀ। ਕਿਤੇ ਰੇਟ ਇੰਨਾ ਵੀ ਹੋ ਸਕਦਾ, ਇਦੂੰ ਘੱਟ ਵੀ ਹੋ ਸਕਦਾ ਤੇ ਵੱਧ ਵੀ ਹੋ ਸਕਦਾ, ਅੱਡੋ ਅੱਡ ਇਲਾਕਿਆਂ ਦਾ ਹੁੰਦਾ। ਤੇ ਧੰਨਵਾਦ ਆ ਸਾਰਿਆਂ ਦਾ ਵੀਡੀਓ ਨੂੰ ਐਂਡ ਤੱਕ ਦੇਖਣ ਲਈ। ਬਾਕੀ ਦੋਸਤੋ, ਜੇ ਆਪਾਂ ਗੱਲ ਕਰੀਏ ਵੀ ਇਹ ਪਾਉਣੀ ਕਿੰਨੀ ਆ, ਉਹ ਰਹਿ ਗਈ ਸੀਗੀ। 2 ਤੋਂ 3 ਕਿਲੋ ਆਪਾਂ ਪਾ ਸਕਦੇ ਹਾਂ, 3 ਕਿਲੋ 4 ਕਿਲੋ ਤਾਈਂ ਵੀ ਆਪਾਂ ਪਾ ਸਕਦੇ ਹਾਂ, ਜਿੰਨਾ ਪਸ਼ੂ ਖੁਸ਼ ਹੋ ਕੇ ਖਾ ਲੇ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਪਸ਼ੂ ਵੈਸੇ ਹੀ ਘਟਾ ਜਾਂਦਾ ਫੀਡ, ਮਗਰਲੇ 5-10 ਦਿਨ ਤਾਂ ਜਮੇ ਘਟਾ ਜਾਂਦਾ। ਤਾਂ ਉਸ ਦਾ ਕਰਕੇ ਤੁਸੀਂ ਨਾਲ ਆਪਣਾ ਭੁੱਖ ਵਾਲੀ ਕੋਈ ਚੀਜ਼ ਜਾਂ ਲੀਵਰ ਟੌਨਿਕ ਵਗੈਰਾ ਤੁਸੀਂ ਨਾਲ ਦੇ ਸਕਦੇ ਹੋ, ਤਾਂ ਕਿ ਪਸ਼ੂ ਦੀ ਭੁੱਖ ਬਣੀ ਰਹੇ, ਕਿਉਂਕਿ ਇਹ ਫੀਡ ਅੰਦਰ ਲੰਘਣੀ ਜ਼ਰੂਰੀ ਆ, ਫੇਰ ਹੀ ਇਹਨੇ ਫਾਇਦਾ ਕਰਨਾ ਗਾ। ਅਤੇ ਬਾਕੀ ਹੈਲਪਲਾਈਨ ਨੰਬਰ ਤੁਸੀਂ ਦੇਖ ਸਕਦੇ ਹੋ ਕੰਪਨੀ ਦੇ, VPO Khosa Pando, Zira road, Moga. ਆਹ ਨੰਬਰ ਦਿੱਤੇ ਹੋਏ ਹੈਗੇ, ਅਸੀਸ ਹੈਲਪਲਾਈਨ ਨੰਬਰ, ਈਮੇਲ, ਵੈਬਸਾਈਟ, ਸਾਰਾ ਕੁਛ ਆ। ਕੋਈ ਵੀ ਹੋਰ ਜ਼ਿਆਦਾ ਜਾਣਕਾਰੀ ਲੈਣੀ ਆ ਤਾਂ ਤੁਸੀਂ ਇਸ ਨੰਬਰ ਦੇ ਉੱਤੇ ਕੰਟੈਕਟ ਕਰਕੇ ਅਤੇ ਤੁਸੀਂ ਜਾਣਕਾਰੀ ਲੈ ਸਕਦੇ ਹੋਗੇ। ਅਤੇ ਆਪਾਂ ਇਹ ਵਰਤ ਕੇ ਵੇਖਦੇ ਹਾਂ ਵੀ ਕੀ ਰਿਜ਼ਲਟ ਆਉਂਦਾ ਗਾ। ਕਾਰਗਲ ਦੀਆਂ ਤਾਂ ਅੱਗੇ ਆਪਾਂ ਬਹੁਤ ਵਰਤੀਆਂ ਗਈਆਂ ਅਤੇ ਹੁਣ ਆਪਾਂ ਇਹ ਵਰਤ ਕੇ ਵੇਖਦੇ ਆਂਗੇ। ਕੰਪਨੀ ਇਹ ਵੀ ਬਹੁਤ ਵਧੀਆ ਗੀ ਅਤੇ ਵਧੀਆ ਮਸ਼ਹੂਰ ਕੰਪਨੀ ਆ, ਅਤੇ ਬਾਕੀ ਪਤਾ ਤਾਂ ਵਰਤੇ ਤੋਂ ਲੱਗਣਾ, ਅਤੇ ਉਮੀਦ ਆ ਵੀ ਚੰਗੀ ਰਹੂਗੀ, ਰਿਜ਼ਲਟ ਇਹਦਾ ਚੰਗਾ ਰਹੂਗਾ। ਅਤੇ ਆਪਾਂ ਵਰਤ ਕੇ ਵੇਖਦੇ ਹਾਂ ਅਤੇ ਵਰਤ ਕੇ ਆਪਾਂ ਨੂੰ ਪਤਾ ਲੱਗ ਜੂਗਾ। ਬਾਕੀ ਇਹ 1 ਕੁਆਂਟਲ ਤਾਂ ਪਾਉਣੀ ਜ਼ਰੂਰੀ ਆ, ਦੋ ਬੋਰੀਆਂ, ਇੱਕ ਥੈਲੀ ਨਾਲ ਕੁਛ ਨਹੀਂ ਬਣਦਾ, ਦੋ ਪਾਉਣੀਆਂ ਜ਼ਰੂਰੀ ਆ। ਵੱਧ ਤੋਂ ਵੱਧ ਹੋਰ ਖਵਾ ਸਕਦੇ ਹੋ ਤੁਸੀਂ ਤਾਂ ਵੀ ਖਵਾਓ। ਅਤੇ ਬਾਕੀ ਕੋਈ ਜ਼ਰੂਰੀ ਨਹੀਂ ਇਹ 15-20 ਦਿਨ ਪਹਿਲਾਂ ਪਾਉਣੀ ਆ, ਤੁਸੀਂ ਪਹਿਲਾਂ ਹੀ ਸਟਾਰਟ ਕਰ ਸਕਦੇ ਹੋ, ਮਹੀਨੇ ਤੋਂ ਵੀ ਪਹਿਲਾਂ ਹੀ ਸਟਾਰਟ ਕਰ ਸਕਦੇ ਹੋ, ਕੋਈ ਚੱਕਰ ਨਹੀਂ, ਇਹਦਾ ਕੋਈ ਨੁਕਸਾਨ ਨਹੀਂ ਹੈਗਾ ਗਾ, ਕਿਉਂਕਿ ਇਹ ਖਾਣ ਵਾਸਤੇ ਹੀ ਬਣੀ ਹੈ, ਫੀਡ ਸਪਲੀਮੈਂਟ ਹੀ ਆ ਇਹ, ਤੱਤ ਹੀ ਆ ਘਾਟਾਂ ਪੂਰੀਆਂ ਕਰਨ ਵਾਸਤੇ। ਅਤੇ ਬਾਕੀ ਕੋਈ ਹੋਰ ਚੀਜ਼ਾਂ ਜੇ ਆਪਾਂ ਇਹ ਪਾ ਦਿੰਦੇ ਹਾਂ ਪਸ਼ੂ ਨੂੰ, ਕੋਈ ਹੋਰ ਅਵਲੀਆਂ ਸਵਲੀਆਂ ਚੀਜ਼ਾਂ ਪਾਉਣ ਦੀ ਲੋੜ ਨਹੀਂ ਗੀ। ਇਹ ਸਹੀ ਢੰਗ ਨਾਲ ਜੇ ਆਪਾਂ ਖਵਾ ਦਈਏ, ਇਹਨੇ ਘਾਟਾਂ ਪੂਰੀਆਂ ਕਰ ਦੇਣਾ ਅਤੇ ਦੇਣੀਆਂ, ਅਤੇ ਹੋਰ ਆਪਾਂ ਨੂੰ ਪੈਸੇ ਖਰਚਣ ਦੀ ਲੋੜ ਨਹੀਂ ਹੈਗੀ। ਅਤੇ ਤੁਸੀਂ ਧਿਆਨ ਨਾਲ ਜ਼ਰੂਰ ਖਵਾਓ ਅਤੇ ਬਾਕੀ ਜੋ ਵੀ ਰਿਜ਼ਲਟ ਹੋਇਆ ਤੁਹਾਨੂੰ ਦੱਸਾਂਗੇ। ਵੀਡੀਓ 'ਚ ਐਂਡ ਤਾਈਂ ਜੁੜਨ ਲਈ ਧੰਨਵਾਦ।